ਤੁਸੀਂ ਦੇਖ ਰਹੇ ਹੋ Humanrights Bulletin ਤੇ ਮੈਂ ਸਤਨਾਮ ਸਿੰਘ ਧਾਲੀਵਾਲ। ਮੇਰੇ ਨਾਲ ਅੱਜ ਸਰਦਾਰ ਜਗਜੀਤ ਸਿੰਘ ਮਾਨ ਨੇ, ਜਿਨ੍ਹਾਂ ਨਾਲ ਅਸੀਂ ਜਿਮਨੀ ਚੋਣਾਂ ਦੇ ਬਾਰੇ ਡਿਸਕਸ਼ਨ ਕਰਾਂਗੇ, ਹਾਂ, ਵਿਚਾਰ ਚਰਚਾ।
ਵਿਚਾਰ ਚਰਚਾ।
ਮਾਨ ਸਾਹਿਬ, ਸਾਡੀ ਵਿਚਾਰ ਚਰਚਾ ਇਹ ਹੈ ਵੀ ਜਦੋਂ ਇਲੈਕਸ਼ਨ ਹੁੰਦੀ ਆ, ਜਿਮਨੀ ਚੋਣ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਇਲੈਕਸ਼ਨ ਹੁੰਦੀ ਆ, ਤੇ ਉਸ ਵਕਤ ਅਜੇ ਤੱਕ ਮੈਂ ਨਹੀਂ ਦੇਖਿਆ ਕਿਤੇ ਇੰਡੀਪੈਂਡੈਂਟ ਇਲੈਕਸ਼ਨ ਹੁੰਦੀ ਹੋਵੇ, ਕਿਉਂਕਿ ਆਪਾਂ ਇੱਕ ਦਰਸ਼ਕਾਂ ਨੂੰ ਵੀ ਕਵਾਂਗੇ ਵੀ ਤੁਸੀਂ ਵੀ ਇਹਦੇ 'ਚ ਸੁਝਾਅ ਦਿਓ ਵੀ ਜਿਹੜੀ ਅਸੀਂ ਗੱਲ ਕਰਦੇ ਹਾਂ ਉਹ ਸਹੀ ਆ ਕਿ ਜਾਂ ਉਹ ਗਲਤ ਆ, ਕਿਉਂਕਿ ਹਰ ਇੱਕ ਦਾ ਇੱਕ ਰਾਈਟ ਆ ਗੱਲ ਕਹਿਣ ਦਾ, ਮਤਲਬ right to speech and expression ਦੇ ਵਿੱਚ ਆਪਾਂ ਬੋਲ ਕੇ, ਲਿਖ ਕੇ ਆਪਾਂ ਗੱਲ ਕਰ ਸਕਦੇ ਹਾਂ।
ਜੀ ਜੀ ਜੀ
ਤੇ ਤੁਸੀਂ ਵੀ ਸਾਡੇ ਨਾਲ ਇਹਦੇ ਵਿੱਚ ਜ਼ਰੂਰ ਸ਼ਾਮਲ ਹੋਇਓ ਕਮੈਂਟਾਂ ਦੇ ਵਿੱਚ ਵੀ ਇੱਥੇ ਕੀ ਹੋਣਾ ਚਾਹੀਦਾ।
ਕਰ ਸਕਦੇ ਹਾਂ, ਬਿਲਕੁਲ ਬਿਲਕੁਲ
ਮਾਨ ਸਾਹਿਬ, ਜਿਸ ਤਰ੍ਹਾਂ ਇੱਕ ਐਗਜ਼ਾਮਪਲ ਤੌਰ ਤੇ ਅਸੀਂ ਸ਼ੁਰੂ ਕਰਦੇ ਹਾਂ, ਜਲੰਧਰ ਦੀ ਇਲੈਕਸ਼ਨ ਆ, ਜਿਮਨੀ ਚੋਣ ਆ ਜਲੰਧਰ ਵੈਸਟ ਦੀ।
ਬਿਲਕੁਲ, ਹਾਂਜੀ, ਜਲੰਧਰ ਦੀ, ਹਾਂਜੀ, ਵੈਸਟ ਦੀ,
ਹੁਣ ਆਜ਼ਾਦ ਜਿਹੜੇ ਸਾਡੇ ਐਮ ਐਲ ਇਲੈਕਸ਼ਨ ਐਮ ਪੀ ਦੀ ਲੜੀ ਸੀ ਜਿਨ੍ਹਾਂ ਨੇ, ਉਹ ਜਿੱਤ ਗਏ ਤੇ ਉਹ ਜਗ੍ਹਾ ਜਿਹੜੀਆਂ ਖਾਲੀ ਹੋ ਗਈਆਂ ਤੇ ਉੱਥੇ ਹੁਣ ਮਤਲਬ ਇਲੈਕਸ਼ਨ ਆ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ।
ਹਾਂ ਬਿਲਕੁਲ।
ਹੁਣ ਤੱਕ ਸਾਨੂੰ ਦੇਖਣ 'ਚ ਇਹ ਆਇਆ ਵੀ ਜਦੋਂ ਇਲੈਕਸ਼ਨ ਜਿਮਨੀ ਹੁੰਦੀ ਆ ਤੇ ਸਾਰੀ ਸਰਕਾਰ ਜਿਹੜੀ ਆ, ਸਾਰੇ ਮੰਤਰੀ, ਮੁੱਖ ਮੰਤਰੀ ਉੱਥੇ ਡੇਰੇ ਲਾ ਕੇ ਬਹਿ ਜਾਂਦੇ ਆ,
ਸਣੇ ਸਣੇ ਪ੍ਰਸ਼ਾਸਨ,
ਸਣੇ ਪ੍ਰਸ਼ਾਸਨ। ਜਦੋਂ ਸਾਰਾ ਮੰਤਰਾਲਾ ਉੱਥੇ ਹੋਵੇ, ਹੋਰ ਐਮ ਐਲ ਏ ਸਾਹਿਬਾਨ ਵੀ ਉੱਥੇ ਹੋਣ,
ਬਿਲਕੁਲ।
ਤੇ ਆਜ਼ਾਦਾਨਾ ਤੌਰ ਤੇ ਕਿੱਦਾਂ ਵੋਟ ਜਿਹੜਾ ਵਾ ਉਹ ਪਾ ਸਕਦਾ ਕੋਈ ਵੋਟਰ?
ਬਹੁਤ ਬਹੁਤ ਅਸਲ ਦੇ ਵਿੱਚ ਲੋਕਤੰਤਰ ਦੀ ਗੱਲ ਕਰਨੀ ਹੋਵੇ ਤੇ ਮੈਨੂੰ ਲੱਗਦਾ ਕਿ ਜਿਹੜਾ ਮੁੱਦਾ ਹੁਣ ਤੁਸੀਂ ਜਿਹੜਾ ਇਹ ਛੇੜਿਆ, ਜੋ ਡਿਸਕਸ਼ਨ ਦੀ ਗੱਲ ਆਪਾਂ ਕੀਤੀ ਹੈ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਇਲੈਕਸ਼ਨਾਂ ਨੂੰ ਲੈ ਕੇ ਸਾਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਮੋਸਟਲੀ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ, ਇੱਕ ਅੱਧੇ ਅਪਵਾਦ ਨੂੰ ਛੱਡ ਕੇ ਜਿਮਨੀ ਚੋਣਾਂ ਸਰਕਾਰਾਂ ਹੀ ਜਿੱਤਦੀਆਂ ਆਈਆਂ, ਕੈਂਡੀਡੇਟ ਨਹੀਂ ਜਿੱਤਦਾ, ਸਰਕਾਰ ਜਿੱਤਦੀ ਆਈ ਹੈ।
ਹੂੰ ਬਿਲਕੁਲ,
ਅੱਛਾ, ਹੁਣ ਜਿੱਦਾਂ ਹੁਣ ਦੀ ਆਪਾਂ ਜਿਮਨੀ ਚੋਣ ਦੀ ਜਿਹੜੀ ਆਪਾਂ ਗੱਲ ਕੀਤੀ ਹੈ, ਦੇਖੋ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਅਸੀਂ ਉੱਥੇ ਕਿਰਾਏ ਦਾ ਘਰ ਲੈ ਲਿਆ। ਜਦੋਂ ਮੁੱਖ ਮੰਤਰੀ ਸਾਹਿਬ ਕਿਸੇ ਹਲਕੇ ਤੇ ਚਲੇ ਗਏ ਔਰ ਉੱਥੇ ਡੇਰੇ ਲਾ ਦਿੱਤੇ, ਇਟ ਮੀਨ ਸਰਕਾਰ ਚਲੀ ਗਈ ਉੱਥੇ, ਸਰਕਾਰ ਚਲੀ ਗਈ, ਸਰਕਾਰ ਉੱਥੋਂ ਹੀ ਰਨ ਹੋਏਗੀ, ਇਕੱਲੇ ਉਸ ਇਲਾਕੇ ਦੀ ਸਰਕਾਰ ਨਹੀਂ ਰਨ ਹੋਣੀ, ਪੂਰੇ ਪੰਜਾਬ ਦੀ ਰਨ ਹੋਣੀ ਹੈ, ਉਸੇ ਥਾਂ ਤੋਂ ਰਨ ਹੋਣੀ ਹੈ ਸਰਕਾਰ।
ਸਰਕਾਰ ਚਲੀ ਗਈ ਉੱਥੇ। ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੋਂ ਜਿੱਦਾਂ ਐਮ ਐਲ ਏ ਨੇ, ਆਪਣੇ ਹਲਕਾ ਇੰਚਾਰਜ ਨੇ, ਇੱਥੋਂ ਤੱਕ ਵੀ ਗੱਲ ਚਲੀ ਜਾਂਦੀ ਹੈ, ਇਕੱਲੇ ਇਕੱਲੇ ਬੂਥ ਦਾ ਇੰਚਾਰਜ ਲਾ ਦਿੱਤਾ ਜਾਂਦਾ ਹੈ ਵੀ ਇੰਨੇ ਬੂਥ ਨੇ, ਇਹਨਾਂ ਬੂਥਾਂ ਦੇ ਉੱਤੇ ਐਮਐਲਏ, ਐਮਐਲਏ ਹਲਕਾ ਇੰਚਾਰਜ, ਉਹਨਾਂ ਦੀ ਡਿਊਟੀ ਲਾਤੀ ਜਾਂਦੀ ਆ, ਔਰ ਵੋਟਰ ਕਿੱਦਾਂ ਉਸ ਚੀਜ਼ ਤੋਂ ਬਾਹਰ ਨਿਕਲ ਸਕਦਾ?
ਮੈਂ ਕਿਹਾ ਜਿੰਨੇ ਕ ਜੇ ਆਪਾਂ ਦੇਖੀਏ ਵੀ ਜਿੰਨੇ ਕੁ ਬੂਥ ਆ, ਐਮ ਐਲ ਏ ਵੀ ਉਨੇ ਕੁ ਹੀ ਹੋਣੇ ਆ।
ਉਨੇ ਕੇ ਐਮਐਲਏ, ਉਨੇ ਉਨੇ ਕੇ ਐਮਐਲਏ
ਸਹੀ ਗੱਲ ਹੈ ਨਾ? ਜਾਂ ਹੋਰ ਮਤਲਬ ਜਿੱਦਾਂ ਕੋਈ ਇਹਨਾਂ ਦੇ ਅਹੁਦੇ ਹੁੰਦੇ ਆ। ਹਾਂ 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 ਹਾਂ
ਅਹੁਦੇ ਹੁੰਦੇ ਆ ਜੀ। ਅੱਛਾ, ਫੇਰ ਉੱਥੇ ਜੀ ਦੇਖੋ ਸਭ ਤੋਂ ਵੱਡੀ ਗੱਲ ਹੈ, ਜਦੋਂ ਬੂਥ ਮਤਲਬ ਚਲੋ ਮੰਨ ਲਓ ਵੀ ਐਮਐਲਏ ਘੱਟ ਗਏ, ਇਹ ਵੀ ਗੱਲ ਮੰਨ ਲੈਂਦੇ, ਉਹਨਾਂ ਨੂੰ ਐ ਕਰਨਗੇ ਵੀ ਚਾਰ ਬੂਥਾਂ ਦਾ ਇੱਕ ਐਮਐਲਏ ਦਾ ਇੰਚਾਰਜ ਲਾਤਾ ਲਾਤਾ ਜੀ।
ਹੂੰ ਹੂੰ ਹਾਂ ਹੂੰ ਹੂੰ ਹਾਂ, ਇੱਕ ਜ਼ਿਆਦਾ। ਹੂੰ ਹੂੰ
ਜਦੋਂ ਵੋਟਾਂ ਹੋ ਗਈਆਂ, ਜਦੋਂ ਉਹਦਾ ਪੂਰਾ ਉਹ ਨਿਕਲ ਕੇ ਫਰਲਾ ਆਉਂਦਾ ਹੈ ਵੀ ਕਿਹੜੇ ਬੂਥ ਚੋਂ ਕਿੰਨੀਆਂ ਵੋਟਾਂ ਪਈਆਂ, ਉਹ ਐਮਐਲਏ ਦੇ ਲਈ ਇੱਕ ਕਿਸਮ ਦਾ ਉਹ ਵੀ ਮਤਲਬ ਜਿਹੜਾ ਹੈਗਾ ਉਹ ਇੱਕ ਮਤਲਬ ਉਹ ਮੰਨਿਆ ਜਾਂਦਾ ਵੀ ਉਹ ਮੈਰਿਟ ਡੀਮੈਰਿਟ ਉਹਨੂੰ ਮੰਨਿਆ ਜਾਂਦਾ ਵੀ ਇਸ ਐਮਐਲਏ ਦੇ ਜਿਹੜਾ ਇਹਨੂੰ ਇੰਚਾਰਜ ਲਾਇਆ ਸੀ, ਇਹ ਇੱਥੋਂ ਇੰਨੀਆਂ ਵੋਟਾਂ 'ਚ ਸਾਨੂੰ ਲੀਡ ਦਵਾਈ ਆ ਜਾਂ ਇਹ ਪਿੱਛੇ ਚਲਾ ਗਿਆ,
ਹੂੰ ਕਿੰਨੀਆਂ ਵੋਟਾਂ ਪਈਆਂ, ਹਾਂ, ਵੀ ਜਾਂ ਪਿੱਛੇ ਚਲਾ ਗਿਆ। ਉਸ ਹਲਕੇ ਦੇ ਜਿਹੜੇ ਵਿਕਾਸ ਆ ਉਹ ਰੋਕ ਦਿੰਦੇ ਜਿੱਥੇ ਵੋਟਾਂ ਜਿੱਥੋਂ ਵੋਟਾਂ ਨਹੀਂ ਪੈਂਦੀਆਂ।
ਰੋਕ ਦਿੰਦੇ ਜਿੱਥੋਂ ਵੋਟਾਂ ਨਹੀਂ ਪੈਂਦੀਆਂ।
ਹੈ ਰਾਜਕਰਤਾ, ਹਾਂ, ਰਾਜਕਰਤਾ ਧਿਰ ਜਿਹੜੀ ਹੈ।
ਇਹ ਇਹ ਪਿਛਲੇ ਸਮੇਂ 'ਚ ਹੁੰਦਾ ਹੈ ਚੀਜ਼। ਗੱਲ ਤਾਂ ਇਹ ਇੱਥੇ ਤੱਕ ਚਲੀ ਜਾਂਦੀ ਹੈ, ਸਰਕਾਰ ਸਾਡੀ ਹੈ, ਜੇ ਸਾਡਾ ਬੰਦਾ ਜਿੱਤ ਗਿਆ ਤੇ ਵਿਕਾਸ ਕਾਰਜ ਹੋਣਗੇ, ਨਹੀਂ ਤਾਂ ਫਿਰ ਗੱਲ ਉੱਥੇ ਦੀ ਉੱਥੇ ਹੀ ਰਹਿਣੀ।
ਹੂੰ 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 ਵਿਕਾਸ ਕਾਰਜ ਠੱਪ। ਇਹ ਇੰਡੀਪੈਂਡੈਂਟ ਤੌਰ ਤੇ ਵੋਟਰ ਕਿੱਥੇ ਵੋਟ ਪਾ ਸਕਦਾ ਇੱਥੇ? ਕਿਉਂਕਿ ਉਹਨਾਂ ਨੂੰ ਪਤਾ ਵਾ ਵੀ ਜੇ ਅਸੀਂ ਵੋਟ ਨਾ ਪਾਈ ਤੇ ਸਾਨੂੰ ਆਉਣ ਵਾਲੇ ਸਮੇਂ 'ਚ ਭੁਗਤਣਾ ਪੈਣਾ।
ਸਾਨੂੰ ਹਾਂ ਸਾਨੂੰ ਭੁਗਤਣਾ। ਅੱਛਾ, ਫਿਰ ਇਹਨਾਂ ਵੋਟਾਂ ਨੂੰ, ਹਾਲਾਂਕਿ ਇਹ ਗੱਲ ਆਪਾਂ ਕਰ ਰਹੇ ਵੀ ਆਜ਼ਾਦਾਨਾ ਤੌਰ ਦੇ ਉੱਤੇ ਇੱਥੇ ਵੋਟਾਂ ਨਹੀਂ ਪਾ ਸਕਦਾ ਬੰਦਾ, ਜਾਂ ਵੋਟਰ ਬਹੁਤ ਬਹੁਤ ਹੀ ਮਤਲਬ ਸਟਰੋਂਗ ਵੋਟਰ ਹੋਏਗਾ ਤਾਂ ਆਪਣੀ ਮਰਜ਼ੀ ਉੱਥੇ ਪਗਾ ਸਕਦਾ, ਨਹੀਂ ਤਾਂ ਮੋਸਟਲੀ ਨਹੀਂ ਪਗਾਉਂਦੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ
ਅੱਛਾ, ਫਿਰ ਉਹਨਾਂ ਇਲੈਕਸ਼ਨਾਂ ਦੀ ਜਿੱਤ ਨੂੰ ਇਹ ਦੱਸਿਆ ਜਾਂਦਾ ਕਿ ਇਹ ਦੇਖੋ ਸਾਡੇ ਸਰਕਾਰ ਦਾ ਰਿਪੋਰਟ ਕਾਰਡ ਹੈ। ਰਿਪੋਰਟ ਕਾਰਡ ਤਾਂ ਖੈਰ ਹੁਣ ਸਾਹਮਣੇ ਆ ਹੀ ਗਿਆ, ਲੇਕਿਨ ਜਿਮਨੀ ਚੋਣਾਂ ਦੇ ਵਿੱਚ ਜਿੱਤ ਕੇ ਉਹਨੂੰ ਆਪਾਂ ਕਹਿਣਾ ਵੀ ਇਹ ਸਾਡਾ ਰਿਪੋਰਟ ਕਾਰਡ ਹੈ, ਸਾਡਾ ਰਿਪੋਰਟ ਕਾਰਡ ਦੇਖੋ ਸਾਨੂੰ ਵੋਟਾਂ ਪਈਆਂ, ਇਹ ਸਰਕਾਰ ਦਾ ਰਿਪੋਰਟ ਕਾਰਡ।
ਹਾਂ, ਬਿਲਕੁਲ। ਅਸਲੀ ਤੌਰ ਤੇ ਤੇ ਚਾਹੀਦਾ ਜਿਹੜਾ ਹੈ ਨਾ, ਜਿਹੜੀ ਕੋਈ ਪੋਲੀਟੀਕਲ ਪਾਰਟੀ ਆ, ਜਿਹਦੇ ਕੋਲ ਪੋਲੀਟੀਕਲ ਪਾਰਟੀ ਦਾ ਜਿਹੜਾ ਢਾਂਚਾ ਆ, ਪ੍ਰਧਾਨ ਆ, ਹੋਰ ਉਹਦੇ ਜਨਰਲ ਸਕੱਤਰ ਜਾਂ ਹੋਰ ਜੋ ਵੀ ਹੈ, ਹੈ ਨਾ, ਜਿਸ ਤਰ੍ਹਾਂ ਸਿਸਟਮ ਆ, ਮੁੱਖ ਮੰਤਰੀ ਜਾਂ ਮੰਤਰੀ ਜਾਂ ਐਮ ਐਲ ਏ ਸਾਹਿਬ ਕੋਈ ਵੀ, ਕਿ ਮੈਂ ਅੱਜ ਦੀ ਗੱਲ ਨਹੀਂ ਕਰਦਾ, ਮਤਲਬ ਫਾਰ ਐਵਰ ਕੁਛ ਹੋਣਾ ਚਾਹੀਦਾ ਵੀ ਉਹਨਾਂ ਦੀ ਤੇ ਐਂਟਰੀ ਹੋਈ ਨਹੀਂ ਚਾਹੀਦੀ ਉਸ ਏਰੀਏ 'ਚ ਜਿੱਥੇ ਜਿਮਨੀ ਚੋਣ ਹੋ ਰਹੀ ਹੈ।
ਜੀ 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 ਬਿਲਕੁਲ, ਐਂਟਰੀ ਨਹੀਂ ਚਾਹੀਦੀ। ਬਿਲਕੁਲ,
ਹੁਣ ਜੇ ਆਪਾਂ ਪੰਜਾਬ ਦੇ ਵਿੱਚ ਵੀ ਲਈਏ ਨਾ, ਚਲੋ ਮਤਲਬ ਕਿਉਂਕਿ ਜਿਹੜੀ ਲੋਕ ਸ਼ਕਤੀ ਆ, ਲੋਕ ਪਾਵਰ ਆ, ਇਹ ਲੋਕ ਚਾਹੁਣ ਤੇ ਉਲਟਾ ਕੇ ਰੱਖ ਦਿੰਦੇ ਆ।
ਹਾਂ,
ਹੁਣ ਭਾਵੇਂ ਇੱਕ ਜਿਮਨੀ ਚੋਣ ਵਾਂਗ ਆ ਜਿਹੜੀਆਂ ਲੋਕ ਸਭਾ ਦੀ ਇਲੈਕਸ਼ਨ ਹੋਈ ਹੈ, ਕਿਉਂਕਿ ਇੱਥੇ ਪੰਜਾਬ ਦੀ ਸਰਕਾਰ ਸੀ, ਮੌਜੂਦਾ ਸਰਕਾਰ ਸੀ।
ਬਿਲਕੁਲ। ਇੱਥੇ ਮੌਜੂਦਾ ਸਰਕਾਰ ਸੀ, ਬਿਲਕੁਲ ਬਿਲਕੁਲ
ਹਾਂ, ਮੌਜੂਦਾ ਜਿਹੜੇ ਮੰਤਰੀ ਆ, ਮੰਤਰੀ ਤੇ ਕਹਿ ਸਕਦਾ ਨਾ ਵੀ ਮੈਂ ਆਹ ਕੁਝ ਕਰੂੰਗਾ, ਤੇ ਪ੍ਰਸ਼ਾਸਨ ਤੇ ਸਾਰਾ ਇਹਨਾਂ ਦੇ ਮੰਤਰਾਲੇ ਦੇ ਅੰਡਰ ਹੀ ਹੈ, ਹੈ ਨਾ, ਤੇ ਫੇਰ ਉਹ ਹਾਰ ਗਏ।
ਬਿਲਕੁਲ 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 ਹਾਰੇ ਨਹੀਂ ਉੱਥੋਂ, ਫੇਰ ਉਹ ਹਾਰ ਗਏ।
ਅੱਛਾ, ਹਾਰ ਗਏ, ਪਰ ਇੱਦਾਂ ਦੇ ਤੌਰ ਤੇ ਹਾਰਨ ਨਾਲ ਬੇਇੱਜ਼ਤੀ ਕਿੰਨੀ ਹੈ?
ਬਿਲਕੁਲ ਬਿਲਕੁਲ ਸਹੀ ਗੱਲ, ਮੰਤਰੀ ਹਾਰ ਗਏ।
ਸਾਰੇ ਕਹਿੰਦੇ ਮੰਤਰੀ ਹਾਰ ਗਏ ਤੇ ਉਹ ਮੁੜ ਕੇ ਫੇਰ ਮੰਤਰੀ।
ਬਿਲਕੁਲ
ਜਿਹੜੀ ਆਪਾਂ ਦੀ ਗੱਲ ਕਹਿਣ ਦੀ ਆ ਵੀ ਇਹਨਾਂ ਦੀ ਐਂਟਰੀ ਬੰਦ ਹੋਵੇ, ਇੱਕ ਜ਼ਿਆਦਾ ਤੌਰ ਤੇ ਮਤਲਬ ਜਿਹੜੇ ਆ ਲੋਕ ਵੋਟ ਪਾਉਣ, ਕਿਉਂਕਿ ਸਰਕਾਰ ਦੇ ਕੰਮ ਤੇ ਉਹਨਾਂ ਦੇਖੇ ਹੀ ਹੁੰਦੇ ਆ ਦੋ ਤਿੰਨ ਸਾਲ ਦੇ ਵਿੱਚ ਕੀ ਕੀਤਾ ਸਰਕਾਰ ਨੇ।
ਬਿਲਕੁਲ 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 ਬਿਲਕੁਲ
ਜਿਹੜੇ ਉਹਨਾਂ ਦੇ ਦੂਜੇ ਆ, ਜਿਹੜੇ ਪਾਰਟੀ ਦੇ ਮਤਲਬ ਹੈਗੇ ਆ ਨੁਮਾਇੰਦੇ ਆ, ਉਹ ਵੀ ਦੱਸ ਸਕਦੇ ਆ ਨਾ।
ਹੂੰ ਆਪਾਂ ਕਹਿੰਦੇ ਆ ਵੀ ਉੱਥੇ ਪਾਰਟੀ ਜਾਵੇ, ਪਾਰਟੀ ਉੱਥੇ ਆਪਣਾ ਜਿਹੜਾ ਕੈਂਡੀਡੇਟ ਦਾ ਪ੍ਰਚਾਰ ਪ੍ਰਸਾਰ ਕਰੇ।
ਮਾਨ ਸਾਹਿਬ, ਆਪਾਂ ਪਤਾ ਕਿਉਂ ਇਹ ਗੱਲ ਕਰਦੇ ਆ?
ਜੀ
ਹੁਣ ਜਿਹੜੀ ਸਰਕਾਰ ਆ, ਸਰਕਾਰ ਹੈਗੀ ਸਾਰਿਆਂ ਦੀ, ਇਹ ਇਕੱਲੀ ਮਤਲਬ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪਰ ਉਹ ਭਾਵੇਂ ਕੋਈ ਅਕਾਲੀ ਆ, ਭਾਵੇਂ ਕੋਈ ਕਾਂਗਰਸੀ ਆ, ਭਾਵੇਂ ਕਿਸੇ ਵੀ ਬੀਜੇਪੀ ਦਾ ਵਾ, ਕਿਸੇ ਦਾ ਵੀ ਆ, ਉਹ ਮੁੱਖ ਮੰਤਰੀ ਸਾਰਿਆਂ ਦਾ ਆ।
ਹਾਂ, ਸਰਕਾਰ ਸਾਰਿਆਂ ਦੀ ਜੀ,
ਭਗਵੰਤ ਸਰਦਾਰ ਭਗਵੰਤ ਸਿੰਘ ਮਾਨ ਸਾਰਿਆਂ ਦੇ ਮੁੱਖ ਮੰਤਰੀ ਆ ਤੇ ਜਿਹੜੇ ਮੰਤਰੀ ਆ ਉਹ ਸਾਰੇ ਪੰਜਾਬ ਦੇ ਲੋਕਾਂ ਦਾ ਦੇ ਮੰਤਰੀ ਨੇ, ਆਪਣੇ ਆਪਣੇ ਵਿਭਾਗ ਦੇ।
ਬਿਲਕੁਲ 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 ਬਹੁਤ ਸਹੀ ਗੱਲ, ਬਹੁਤ ਸਹੀ ਗੱਲ ਕਹੀ ਹੈ ਤੁਸੀਂ, ਬਿਲਕੁਲ ਬਿਲਕੁਲ ਬਿਲਕੁਲ।
ਸਰਕਾਰ ਲੋਕਾਂ ਦੀ ਤੇ ਸਰਕਾਰ ਲੋਕਾਂ ਵਾਸਤੇ, ਤੇ ਸਰਕਾਰ ਇਕੱਲੀ ਆਪਣੀ ਪਾਰਟੀ ਵਾਸਤੇ ਨਹੀਂ ਚੱਲਦੀ, ਨਹੀਂ ਚਾਹੀਦੀ
ਲੋਕਾਂ ਵਾਸਤੇ, ਪਾਰਟੀ ਵਾਸਤੇ ਨਹੀਂ ਚਾਹੀਦੀ, ਨਹੀਂ ਚਾਹੀਦੀ,
ਭਈ ਆਪਣੀ ਪਾਰਟੀ ਦੀ ਗੱਲ ਕਰੇ, ਉਹ ਨਹੀਂ ਗੱਲ ਹੋਣੀ ਚਾਹੀਦੀ।
ਬਿਲਕੁਲ ਸਹੀ,
ਜਿਹੜੇ ਸਰਕਾਰ ਦੇ ਕੰਮ ਆ ਉਹਨਾਂ ਦੀ ਪਾਰਟੀ ਰਿਪਰੈਜ਼ੈਂਟ ਕਰ ਸਕਦੀ ਹੈ, ਦੱਸ ਸਕਦੀ ਹੈ ਵੀ ਸਾਡੀ ਸਰਕਾਰ ਨੇ ਆਹ ਕੰਮ ਕੀਤੇ, ਆਉਣ ਵਾਲੇ ਸਮੇਂ ਦੇ ਵਿੱਚ ਕਰਨਗੇ, ਫੇਰ ਪਤਾ ਲੱਗਦਾ ਹਾਂ ਵੀ ਮਤਲਬ ਵਾਕਿਆ ਵੀ ਇਹ ਇੰਡੀਪੈਂਡੈਂਟ ਇਲੈਕਸ਼ਨ ਹੋਈ ਹੈ, ਕਿਤੇ ਕਿਸੇ ਨੇ ਇੰਟਰਫੇਅਰ ਨਹੀਂ ਕੀਤਾ, ਕਿਸੇ ਕਿਸੇ ਨੇ ਲਾਲਚ ਨਹੀਂ ਦਿੱਤਾ ਮੁੱਖ ਮੰਤਰੀ ਨੇ ਮੈਂ ਆਹ ਕਰ ਦੂੰ ਤੇ ਮੈਂ ਫਲਾਨਾ ਕਰ ਦੂੰ ਤੇ ਜੇ ਕਰ ਦੂੰ ਉਹ ਕਰ ਦੂੰ, ਜਾਂ ਕਿਸੇ ਮੰਤਰੀ ਨੇ ਨਹੀਂ ਕਿਹਾ, ਹੈ ਨਾ।
ਬਿਲਕੁਲ ਬਿਲਕੁਲ ਫੇਰ ਪਤਾ ਲੱਗਦਾ, ਲਾਲਚ ਨਹੀਂ ਦਿੱਤਾ, ਬਿਲਕੁਲ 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 ਸਹੀ ਗੱਲ ਕਹੀ ਹੈ।
ਮਤਲਬ ਇਹ ਮੈਂ ਨਹੀਂ ਕਹਿੰਦਾ ਹੁਣ, ਮੈਂ ਨਾ ਇੱਕ ਪਰਮਾਨੈਂਟਲੀ ਇੱਕ ਇਹੋ ਜਿਹਾ ਸੈਟਅਪ ਬਣਨਾ ਚਾਹੀਦਾ ਜੇ ਇਲੈਕਸ਼ਨ ਇਕੱਲੀ ਪਾਰਟੀ ਲੜੇ,
ਜੇ ਲੋਕਤੰਤਰ ਨੂੰ ਬਚਾਉਣਾ, ਇਕੱਲੀ ਪਾਰਟੀ ਲੜੇ,
ਇਹ ਨਹੀਂ ਵੀ ਉੱਥੇ ਕੋਈ ਬੀਜੇਪੀ ਦਾ ਕੈਂਡੀਡੇਟ ਜਿਮਨੀ ਚੋਣ 'ਚ ਖੜਾ ਤੇ ਬੀਜੇਪੀ ਦਾ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਕੇ ਜਾਂ ਕੋਈ ਹੋਰ ਜਿਹੜਾ ਵਾ ਮਤਲਬ ਮੰਤਰੀ ਆ ਉੱਥੇ ਆ ਕੇ ਤੇ ਜਾਵੇ।
ਉਹ ਹਾਂ ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ,
ਨਾ, ਮੈਂ ਵੈਸੇ ਮੈਂ ਹਰੇਕ ਦੀ ਗੱਲ ਕਰਦਾ ਹਾਂ, ਮੈਂ ਸਾਡਾ ਕਿਉਂਕਿ ਅਸੀਂ ਨਾਨ ਪੋਲੀਟੀਕਲ ਹਾਂ, ਸਾਡਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਨਹੀਂ ਹੈ ਲੈਣਾ ਦੇਣਾ, ਸਾਡਾ ਸਿਰਫ ਇੱਕ ਸਿਸਟਮ ਦੇ ਨਾਲ ਆ ਵੀ ਸਿਸਟਮ ਜਿਹੜਾ ਵਾ ਉਹ ਸਹੀ ਚੱਲਣਾ ਚਾਹੀਦਾ ਤੇ ਲੋਕਾਂ ਨੂੰ ਵਾਕਿਆ ਲੱਗਣਾ ਚਾਹੀਦਾ ਵੀ ਇਹ ਵਿਦਆਊਟ ਪ੍ਰੈਸ਼ਰ, ਵਿਦਆਊਟ ਕਿਸੇ ਲਾਲਚ ਦੇ ਜਿਹੜੀ ਆ ਇਹ ਇਲੈਕਸ਼ਨ ਇਲੈਕਸ਼ਨ ਹੋਈ ਆ ਤੇ ਵਾਕਿਆ ਹਾਂ ਕੋਈ ਹਾਂ ਹਾਂ ਬਿਲਕੁਲ ਹਾਂ ਹਾਂ
ਨਹੀਂ ਕੋਈ ਲੈਣਾ ਦੇਣਾ ਨਹੀਂ, ਬਿਲਕੁਲ। ਇਹ ਇਲੈਕਸ਼ਨ ਇਲੈਕਸ਼ਨ ਹੀ ਤਾਂ ਲੋਕਤੰਤਰ, ਇਲੈਕਸ਼ਨ ਹੀ ਤਾਂ ਜ਼ਰੂਰੀ ਹੈ। ਜੇ ਇਹੀ ਫੇਅਰ ਨਹੀਂ ਹੋ ਰਹੀਆਂ, ਆ ਜਿਹੜੀ ਹੁਣ ਤੁਸੀਂ ਗੱਲ ਕੀਤੀ ਹੈ, ਅਸੀਂ ਵੀ ਮੰਨਿਆ ਕਿਸੇ ਨੇ ਵੋਟ ਪਾਈ, ਕਿਸੇ ਨੇ ਨਹੀਂ ਪਾਈ, ਕਿਸੇ ਨੂੰ ਕੋਈ ਦੋ ਪਰਸੈਂਟ ਵੱਧ ਵੋਟਾਂ ਦੇ ਨਾਲ ਬਾਕੀ ਕੈਂਡੀਡੇਟ ਜਿਹੜੇ ਪੰਜ ਸੱਤ ਖੜੇ ਉਹਨਾਂ ਨੂੰ ਵੱਧ ਵੋਟਾਂ ਜਿੱਤਣ ਵਾਲੇ ਨਾਲੋਂ ਵੱਧ ਪੈਂਦੀਆਂ ਹੁੰਦੀਆਂ ਵੋਟਾਂ, ਇਹ ਆਪਾਂ ਨੂੰ ਪਤਾ।
ਹੂੰ ਹੂੰ ਹਾਂ ਹੂੰ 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 ਹਾਂ ਬਿਲਕੁਲ ਬਿਲਕੁਲ
ਲੇਕਿਨ ਕਿਉਂਕਿ ਉਹਨੂੰ ਬਾਕੀਆਂ ਦੇ ਨਾਲੋਂ ਦੋ ਪਰਸੈਂਟ, ਇੱਕ ਪਰਸੈਂਟ, ਚਾਹੇ ਇੱਕ ਵੋਟ ਵੀ ਵੱਧ ਪੈ ਗਈ, ਅਗਲਾ ਜਿੱਤ ਜਾਂਦਾ, ਉਹ ਜਿੱਤ ਗਿਆ ਜੀ।
ਉਹ ਜਿਹੜਾ ਜਿੱਤ ਗਿਆ ਜਿੱਤ ਗਿਆ, ਹਾਂ ਬਿਲਕੁਲ ਬਿਲਕੁਲ
ਅੱਛਾ, ਜਿੱਤਣ ਦੇ ਨਾਲ ਤੁਸੀਂ ਤੁਸੀਂ ਆ ਗਏ ਸਰਕਾਰ ਦੇ ਵਿੱਚ, ਤੁਸੀਂ ਆ ਗਏ ਤਾਂ ਉਹ ਸਰਕਾਰ ਹਾਰੇ ਹੋਇਆਂ ਦੀ ਵੀ ਸਰਕਾਰ ਹੈ, ਜਿੱਤੇ ਹੋਇਆਂ ਦੀ ਵੀ ਸਰਕਾਰ ਹੈ, ਹਰ ਇੱਕ ਬੰਦੇ ਦੀ, ਅਮੀਰ ਦੀ, ਗਰੀਬ ਦੀ, ਸਾਰਿਆਂ ਦੀ ਸਾਂਝੀ ਸਰਕਾਰ ਹੈ।
ਹੂੰ ਹੂੰ ਹਰ ਇੱਕ ਦੀ
ਹੁਣ ਜੇ ਸਰਕਾਰ ਬਤੌਰ ਪਾਰਟੀ ਕੰਮ ਕਰੇ ਤਾਂ ਫੇਰ ਜਿਹੜਾ ਹੈਗਾ ਫਿਰ ਲੋਕਤੰਤਰ ਕਿਵੇਂ ਇਕੱਲਾ ਪਾਰਟੀ ਵਾਸਤੇ
ਬਿਲਕੁਲ ਇਕੱਲਾ ਪਾਰਟੀ ਵਾਸਤੇ ਜੇ ਕਰੇ, ਕਿਉਂਕਿ ਇਹ ਤੇ ਇੱਕ ਅੰਡਰਸਟੂਡ ਹੀ ਆ ਵੀ ਜੇ ਸਰਕਾਰ ਚੰਗਾ ਕੰਮ ਕਰੂ ਤੇ ਉਹ ਪਾਰਟੀ ਉਹਦੀ ਨੇ ਅਪ ਹੋਣਾ ਹੀ ਹੋਣਾ, ਆਪਣੇ ਆਪ ਅਪ ਹੋਣਾ।
ਆਪਣੇ ਆਪ ਹੀ ਹੋ ਜਾਣਾ ਜੀ ਉਹ।
ਉੱਥੇ ਕਹਿਣ ਦੀ ਗੱਲ ਨਹੀਂ ਹੈ ਮੁੱਖ ਮੰਤਰੀ ਨੂੰ ਵੀ ਮੈਂ ਮਤਲਬ ਆਪਣੀ ਪਾਰਟੀ ਲਈ ਕੀਤਾ, ਉਹਨੇ ਤਾਂ ਸਾਰੇ ਲੋਕਾਂ ਵਾਸਤੇ ਕਰਨਾ।
ਬਿਲਕੁਲ।
ਕਿਉਂਕਿ ਅਸੀਂ ਬਾਰ-ਬਾਰ ਇਹ ਗੱਲ ਕਹਿੰਦੇ ਆ ਵੀ ਸਰਕਾਰ ਲੋਕਾਂ ਦੀ, ਲੋਕ ਸਰਕਾਰ ਲੋਕਾਂ ਵਾਸਤੇ। ਜੇ ਸਰਕਾਰ ਲੋਕਾਂ ਦੇ ਵਾਸਤੇ ਆ, ਸਾਰਿਆਂ ਵਾਸਤੇ, ਤੇ ਫਿਰ ਸਰਕਾਰ ਇੱਕ ਮਤਲਬ ਜਿਮਨੀ ਚੋਣ ਦੇ ਵਿੱਚ ਆਪਣੀ ਪਾਰਟੀ ਦੀ ਗੱਲ ਕਿੱਦਾਂ ਕਰੂ ਜਾ ਕੇ?
ਆਪਣੀ ਪਾਰਟੀ ਦੀ ਗੱਲ ਕਿਉਂ ਕਰਦੀ ਹੈ?
ਹਾਂ, ਜਿੰਨੇ ਗੱਲ ਹਾਂ ਹਾਂ
ਆਪਣੀ ਪਾਰਟੀ ਆਪਣੇ ਅੱਛਾ, ਮੈਂ ਹੋਰ ਹੈਰਾਨ ਹੋ ਗਿਆ।
ਹੂੰ ਹੂੰ
ਆਪਾਂ ਚਲੋ ਹੁਣ ਲੋਕਤੰਤਰ ਦੀ ਗੱਲ ਕਰਦੇ ਹਾਂ, ਲੇਕਿਨ ਅਸੀਂ ਆਪਣੇ ਮਹਾਰਾਜੇ ਨੂੰ ਤਾਂ ਨਹੀਂ ਭੁੱਲ ਸਕਦੇ।
ਹੂੰ ਹੂੰ
ਸਾਡਾ ਮਹਾਰਾਜਾ ਤਾਂ ਮਹਾਰਾਜਾ ਰਣਜੀਤ ਸਿੰਘ ਹੀ ਹੈ ਸਾਡਾ ਮਹਾਰਾਜਾ।
ਹਾਂ ਹਾਂ ਬਿਲਕੁਲ ਬਿਲਕੁਲ ਹਾਂ
ਅੱਜ ਅੱਜ ਵੀ ਦੁਨੀਆ ਵਡਿਆਉਂਦੀ ਹੈ, ਸਾਡਾ ਤਾਂ ਹੈ ਹੀ ਹੈ।
ਹਾਂ
ਤੁਸੀਂ ਇਹ ਦੇਖੋ, ਉਹਦੀ ਆਪਾਂ ਫੋਟੋ ਲਾ ਲੈਂਦੇ ਆ।
ਹੂੰ
ਮੈਂ ਤਾਂ ਕਹਿੰਦਾ ਉਹਦੇ ਨਾਲੋਂ ਜ਼ਿਆਦਾ ਸੈਕੂਲਰ ਤਾਂ ਲੋਕਤੰਤਰ ਵੀ ਨਹੀਂ ਹੈ ਜਿਹੋ ਜਿਹਾ ਸੈਕੂਲਰ ਉਹ ਸੀਗਾ।
ਨਹੀਂ। ਹੂੰ ਹੂੰ
ਉਹ ਇੱਕ ਧਰਮ ਵਿਸ਼ੇਸ਼ ਦਾ ਹੋ ਕੇ, ਇੱਕ ਧਰਮ ਨੂੰ ਮੰਨਣ ਵਾਲਾ ਹੋ ਕੇ, ਉਹਨੇ ਸਾਰੇ ਧਰਮਾਂ ਨੂੰ ਕਹਿੰਦੇ ਆ ਵੀ ਉਹਦੀ ਇੱਕੋ ਹੀ ਅੱਖ ਸੀਗੀ, ਇੱਕ ਅੱਖ ਚੇਚਕ ਦੇ ਨਾਲ ਉਹਦੀ ਚਲੀ ਗਈ ਤੇ ਚਲੋ ਇੱਕ ਪ੍ਰਤੀਕ ਬਣ ਗਿਆ।
ਪਰ ਉਹ ਅਸਲੀ ਤੌਰ ਤੇ ਵੀ ਉਹਨਾਂ ਨੇ ਇੱਕ ਅੱਖ ਦੇ ਨਾਲ ਹੀ ਦੇਖਿਆ ਸਾਰਿਆਂ ਨੂੰ ਤੇ ਬਰਾਬਰਤਾ ਦੇ ਨਾਲ ਦੇਖਿਆ।
ਇੱਕ ਅੱਖ ਦੇ ਨਾਲ ਹੀ ਸਾਰੇ ਬਰਾਬਰ ਦੇ ਤੌਰ ਦੇ ਉੱਤੇ ਦੇਖਿਆ ਨਾ ਜੀ।
ਹਾਂ, ਬਰਾਬਰਤਾ ਨਾਲ ਦੇਖਿਆ। ਹਾਂ ਹਾਂ
ਤੇ ਤੁਸੀਂ ਤਾਂ ਲੋਕਤੰਤਰ ਦੇ ਵਿੱਚੋਂ, ਤੁਸੀਂ ਤਾਂ ਲੋਕ ਕੱਲ ਤੁਸੀਂ ਦਿਨ ਹਜੇ ਮਹਾਰਾਜਾ ਰਣਜੀਤ ਸਿੰਘ ਦਾ ਬਣਾ ਕੇ ਮਨਾ ਕੇ ਤੁਸੀਂ ਹਟੇ ਹੋ, ਤਾਂ ਤੁਸੀਂ ਕੋ ਕੋਈ ਤਾਂ ਚੀਜ਼ ਕੋਈ ਤੁਸੀਂ ਫਾਲੋ ਕਰੋ, ਕੱਲੀ ਫੋਟੋ ਟੰਗ ਲੈਣ ਨਾਲ ਤਾਂ ਨਹੀਂ ਹੋਈ ਹੁੰਦਾ
ਹੂੰ ਹੂੰ ਬਿਲਕੁਲ। ਹੂੰ ਹੂੰ ਮਾਨ ਸਾਹਿਬ, ਮਹਾਰਾਜਾ ਰਣਜੀਤ ਸਿੰਘ ਤੋਂ ਯਾਦ ਆਈ ਗੱਲ, ਆਂਦੇ ਵੀ ਮਹਾਰਾਜਾ ਰਣਜੀਤ ਸਿੰਘ ਰਾਜ ਦੇ ਵਿੱਚ ਕੁੱਤੇ ਦੇ ਗਲ ਸੋਨੇ ਦਾ ਕੈਂਠਾ ਬੰਨ੍ਹਤਾ
ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਹਫ਼ਤਾ ਭਰ ਕੁੱਤਾ ਰੂੜੀਆਂ ਤੇ ਜਾਂ ਹੋਰ ਮਤਲਬ ਸਾਰੇ ਫਿਰੀ ਗਿਆ ਤੇ ਹਫ਼ਤੇ ਬਾਅਦ ਕੁੱਤਾ ਲੱਭਿਆ ਤੇ ਕੁੱਤੇ ਦੇ ਗਲ ਸੋਨੇ ਦਾ ਕੈਂਠਾ ਉਵੇਂ ਦਾ ਉਵੇਂ ਹੀ।
ਫਿਰੀ ਗਿਆ, ਫਿਰੀ ਗਿਆ, ਉਵੇਂ ਦਾ ਉਵੇਂ। ਵਾਹ ਜੀ ਵਾਹ।
ਪਰ ਅੱਜ ਕੱਲ੍ਹ ਤੇ ਕਿਤੇ ਜਨਾਨੀ ਕੋਈ ਜਿਹੜੀ ਸਾਡੀ ਧੀ ਭੈਣ ਨਕਲੀ ਵਾਲੀਆਂ ਕੰਨ 'ਚ ਪਾ ਕੇ ਜਾਵੇ ਨਾ, ਤੇ ਸ਼ਾਮ ਨੂੰ ਇਹ ਨਹੀਂ ਪਤਾ ਵੀ ਕੰਨ ਵੀ ਰਹਿਣਾ ਕਿ ਨਹੀਂ ਰਹਿਣਾ।
ਉਹ ਕੰਨ ਵੀ ਨਾਲ ਖਿੱਚ ਕੇ ਲੈ ਜਾਣਾ।
ਨਹੀਂ ਮਹਾਰਾਜ, ਸਾਡਾ ਜਿਹੜਾ ਰੁਪਈਆ ਵਾ ਪੌਂਡ ਤੋਂ ਉੱਤੇ ਸੀ ਉਸ ਸਮੇਂ,
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਪੌਂਡ ਤੋਂ ਉੱਤੇ ਸੀ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੇ ਲੋਕ ਸੀ ਸਾਡੇ ਇੱਥੇ ਆ ਕੇ ਨੌਕਰੀਆਂ ਕਰਦੇ ਸੀ,
ਨੌਕਰੀਆਂ ਕਰਦੇ ਸੀ ਵੱਡੇ ਵੱਡੇ ਜਰਨੈਲ ਤਾਂ ਜਿਹੜੇ ਉਹ ਨਪੋਲੀਅਨ ਦੇ ਉਹਦੇ ਵਿੱਚ ਫਰਾਂਸੀਸੀ, ਉਹ ਤਾਂ ਸਾਡੇ ਕੋਲ ਆ ਕੇ ਇੱਥੇ ਨੌਕਰੀਆਂ ਕਰਕੇ ਗਏ ਆ।
ਹਾਂ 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 ਸਾਡੇ ਕੋਲ ਆ ਕੇ ਕਰਦੇ ਸੀ। ਹਾਂ,
ਕੋਈ ਤਾਂ ਤੁਸੀਂ ਇਦਾਂ ਦੀ ਚੀਜ਼ ਲਿਆਓ ਸਾਹਮਣੇ, ਦੱਸੋ ਤੁਸੀਂ।
ਹੁਣ ਹੁਣ ਸਾਡੇ ਸਾਡੇ ਜਿਹੜੀਆਂ ਪਾਰਟੀਆਂ ਨੇ ਇਹਨਾਂ ਨੂੰ ਇਹ ਨਹੀਂ ਹੈ ਵੀ ਅਸੀਂ ਕੰਮ ਕਰਨਾ, ਆਪਾਂ ਆਪਣੀ ਜਿਹੜੀ ਕਰੰਸੀ ਡਿੱਗ ਰਹੀ ਆ ਉਹਨੂੰ ਅੱਪ ਚੱਕਣਾ। ਮੇਨ ਤੇ ਮੁੱਦਾ ਹੈ ਨਾ, ਕਰੰਸੀ ਸਾਡੀ ਬਰਾਬਰ ਹੋਵੇ ਬਾਹਰਲੇ ਦੇਸ਼ਾਂ ਦੇ, ਕੈਨੇਡਾ ਦੇ, ਇੰਗਲੈਂਡ ਦੇ, ਅਮਰੀਕਾ ਦੇ, ਤੇ ਸਾਨੂੰ ਬਾਹਰ ਜਾਣ ਦੀ ਕਿਸੇ ਬੱਚੇ ਨੂੰ ਕਿਸੇ ਨੂੰ ਲੋੜ ਨਾ ਪਵੇ।
ਕਿਸੇ ਨੇ ਕੀ ਲੋੜ ਆ, ਕੀ ਲੋੜ, ਬਿਲਕੁਲ
ਆਹ ਮੁੱਦੇ ਮੇਨ ਨੇ ਵੀ ਆਪਾਂ ਇਹਨੂੰ ਅੱਪ ਚੱਕੀਏ। ਜਿਹੜੇ ਪੋਲੀਟੀਸ਼ੀਅਨ ਆ ਨਾ, ਇਹਨਾਂ ਨੇ ਇਹੋ ਜਿਹਾ ਹਾਲ ਕਰਤਾ ਵੀ ਆਪਾਂ ਇੱਕ ਨੁਕਸ ਕੱਢਣਾ ਕਿਸੇ ਦਾ।
ਹਾਲ ਕਰਤਾ। ਆਪਾਂ ਨੁਕਸ ਹੀ ਕੱਢਣਾ ਬਸ,
ਹਾਂ, ਆਪਾਂ ਸਹੀ ਮੁੱਦੇ ਵੱਲ ਨੂੰ ਨਹੀਂ ਜਾਣਾ ਵੀ ਸਹੀ ਕੰਮ ਕੀ ਨੇ, ਕੀ ਮਤਲਬ ਆਪਾਂ ਵਿਕਾਸ ਦੇ ਕੀ ਲੈ ਕੇ ਜਾਣੇ ਆ ਲੋਕਾਂ ਦੇ ਵਿੱਚ। ਆਪਾਂ ਤੇ ਇੱਕ ਪਹਿਲੀ ਗੱਲ ਤੇ ਆ ਵੀ ਜਿਹੜੀ ਸਰਕਾਰ ਹੁੰਦੀ ਆ ਉਹ ਆਂਦੀ ਆ ਵੀ ਆਪਾਂ ਕੈਂਡੀਡੇਟ ਨੂੰ ਹੁੱਕ ਐਂਡ ਕਰੁੱਕ, ਭਾਵੇਂ ਕੈਂਡੀਡੇਟ ਕਿਸੇ ਦਾ ਲੱਭੀਏ, ਭਾਵੇਂ ਕਿ ਜਿੱਥੋਂ ਮਰਜ਼ੀ ਲਿਆਈਏ, ਭਾਵੇਂ ਅਸੀਂ ਲੋਕਾਂ 'ਤੇ ਪ੍ਰੈਸ਼ਰ ਪਾਈਏ, ਲਾਲਚ ਦਈਏ, ਜਿਸ ਤਰ੍ਹਾਂ ਪ੍ਰਸ਼ਾਸਨ ਦੀ ਡਿਊਟੀ ਲਾਉਂਦੇ ਆ ਵੀ ਤੁਸੀਂ ਭਾਈ ਮਤਲਬ ਜਿਹੜੀਆਂ ਵਾ ਜਿਹੜਾ ਸਾਡੇ ਵੋਟਾਂ ਨਹੀਂ ਪਾਊਗਾ ਉਹਨੂੰ ਧਿਆਨ ਰੱਖਣਾ, ਉਹਦਾ ਵੀ ਧਿਆਨ ਰੱਖਿਓ।
ਕਿਵੇਂ ਮਰਜੀ, ਬਸ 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 ਬਸ, ਉਹਦਾ ਵੀ ਧਿਆਨ ਰੱਖਿਓ। ਬਿਲਕੁਲ ਬਿਲਕੁਲ,
ਲੋਕੀ ਡਰਦੇ ਵਿਚਾਰੇ ਜਦੋਂ ਪੁਲਿਸ ਕਿਤੇ ਚੱਕਰ ਮਾਰੇ ਤੇ ਲੋਕਾਂ ਨੇ ਕਹਿਣਾ ਕਿ ਵਿਚਾਰਿਆਂ ਨੇ ਨਾ।
ਇਸ ਗੱਲ ਦੇ ਉੱਤੇ ਨਹੀਂ ਜਾਂਦੇ।
ਹਾਂ, ਤੇ ਬਾਅਦ ਦੇ ਬਾਅਦ ਦੇ ਵਿੱਚ ਚੋਣ ਕਮਿਸ਼ਨ ਨੇ ਪਤਾ ਕਹਿਣਾ ਬੜੀਆਂ ਫੇਰ ਚੋਣਾਂ ਹੋ ਗਈਆਂ ਜੀ, ਕੋਈ ਗੱਲਬਾਤ ਨਹੀਂ, ਬਹੁਤ ਵਧੀਆ ਤਰੀਕੇ ਨਾਲ ਚੋਣਾਂ ਕਰਾਤੀਆਂ।
ਦੇਖੋ ਆ ਆਪਣੇ ਕੋਲ ਇੱਕ ਪਾਸਪੋਰਟ ਦਫ਼ਤਰ ਹੈ, ਬੜੀਆਂ ਫੇਰ ਚੋਣਾਂ ਇੱਦਾਂ ਹੀ ਹੈ, ਬਿਲਕੁਲ ਸਹੀ ਗੱਲ।
ਹੈਂ, ਆਹ ਕੁਛ ਨਹੀਂ।
ਕੋਈ ਦਬਾਅ ਨਹੀਂ ਆਇਆ, ਕੋਈ ਦਿੱਤਾ ਨਹੀਂ ਗਿਆ, ਕੋਈ ਵੰਡਿਆ ਨਹੀਂ ਗਿਆ, ਤੇ ਦੇਖੋ ਕਿੰਨੀਆਂ ਫੇਰ ਚੋਣਾਂ ਹੋਈਆਂ।
ਹਾਂ, ਤੇ ਨਹੀਂ ਹੁਣ ਚੋਣ ਕਮਿਸ਼ਨ ਦੀਆਂ ਗੱਡੀਆਂ ਘੁੰਮਦੀਆਂ, ਉੱਤੇ ਕੈਮਰੇ ਲੱਗੇ ਆ, ਤੇ ਉਹਨਾਂ ਨੂੰ ਨਹੀਂ ਦਿਖਦਾ ਵੀ ਜਲੰਧਰ ਦੇ ਵਿੱਚ ਮੁੱਖ ਮੰਤਰੀ ਨੇ ਕੋਠੀ ਕਿਰਾਏ ਤੇ ਲਈ ਆ ਤੇ ਜਾਂ ਮੰਤਰੀ ਇੱਥੇ ਤੁਰੇ ਫਿਰਦੇ ਆ।
ਹੂੰ ਕੈਮਰੇ ਲੱਗੇ ਕਿਰਾਏ ਤੇ ਲਈ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਕਹਿ ਕਿ ਮੰਤਰੀ ਨੇ ਕੋਠੀ ਲਈ ਕਿਹਦੇ ਲਈ?
ਹੈ ਨਾ, ਜਾਂ ਇੱਥੇ ਆ ਕੇ ਕੋਈ ਜੀ ਹਾਂ, ਜਾਂ ਕੋਈ ਬੀਜੇ ਬੀਜੇਪੀ ਦਾ ਮੰਤਰੀ ਆ ਕੇ ਇੱਥੇ ਮਤਲਬ ਰੈਲੀ ਕਰ ਰਿਹਾ ਹੈ ਨਾ।
ਆਪਣੇ ਪਾਰਟੀ ਦੇ ਬੰਦੇ ਦੇ ਪ੍ਰਚਾਰ। ਫਿਰ ਫਿਰ ਬੀਜੇਪੀ ਦਾ ਮੰਤਰੀ ਹੈ, ਕੇਂਦਰੀ ਮੰਤਰੀ ਆ ਕੇ ਰੈਲੀ ਕਰਨ,
ਹਾਂ, ਕਹਿੰਦੇ ਮਤਲਬ ਉਹਨਾਂ ਨੂੰ ਉਹਨਾਂ ਮਤਲਬ ਇਹ ਵੀ ਕੁਝ ਦੇਖਣ ਵਾਲੀਆਂ ਨਾ ਵੀ ਜਿੱਥੇ ਕੁਝ ਆਹ ਹੋ ਜਾਊਗਾ ਉੱਥੇ ਫੇਰ ਕਿੱਦਾਂ ਹੋ ਜਾਊ।
ਉਹ
ਜਾਵੇ ਜਾਣ, ਸਾਰੇ ਜਾਣ, ਹਰੇਕ ਨੂੰ ਰਾਈਟ ਆ ਉੱਥੇ ਇਲੈਕਸ਼ਨ ਕੰਪੇਨ ਕਰੇ, ਪਰ ਇੱਕ ਜਿਹੜਾ ਪਾਰਟੀ ਦਾ ਕੋਈ ਨੁਮਾਇੰਦਾ ਆ ਉਹ ਕਰੇ।
ਉਹ ਕਰੇ ਜਿਹੜਾ ਸਰਕਾਰ ਦੇ ਵਿੱਚ ਨਹੀਂ ਹੈ।
ਹੂੰ ਆਹੋ, ਕਿਉਂਕਿ ਉਹ ਜੇ ਮੁੱਖ ਮੰਤਰੀ ਸਾਹਿਬ ਬੈਠੇ ਆ ਤੇ ਉਹ ਤਾਂ ਸਾਰਿਆਂ ਦੇ ਆ, ਵੀ ਇਹ ਥੋੜ੍ਹਾ ਇਕੱਲੇ ਆਮ ਆਦਮੀ ਪਾਰਟੀ ਦੇ, ਉੱਥੇ ਜਿਹੜੇ ਆਮ ਆਦਮੀ ਪਾਰਟੀ ਦੇ ਕੁਝ ਕਾਰਕੁਨ ਹੈਗੇ ਉਹਨਾਂ ਦੇ ਆ।
ਜੇ ਸਰਕਾਰ ਲੋਕਾਂ ਦੀ ਹੈ, ਹਰੇਕ ਬੰਦੇ ਦੀ ਹੈ, ਉਹ ਤਾਂ ਸਾਰਿਆਂ ਦੇ ਆ, ਉਹਨਾਂ ਦੇ ਆ।
ਹਾਂ, ਇਹ ਗਲਤ ਆ ਗੱਲ, ਸਾਨੂੰ ਗਲਤ ਲੱਗੀ ਆ ਕਿ ਅਸੀਂ ਦਰਸ਼ਕਾਂ ਦੇ ਉੱਤੇ, ਕਿਉਂਕਿ ਇਹ ਜਨਤਾ ਦੀ ਕਚਹਿਰੀ ਦੇ ਵਿੱਚ ਆ ਅਸੀਂ, ਵੀ ਜਨਤਾ ਨੇ ਕੀ ਦੇਖਣਾ ਵੀ ਵਾਕਿਆ ਸਹੀ ਹੈ ਜਾਂ ਇਹ ਗੱਲਾਂ ਗਲਤ ਨੇ, ਹੈ ਨਾ।
ਇਹ ਇਹ ਨਹੀਂ, ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ।
ਹਾਂ ਹਾਂ
ਇਹਦੇ 'ਚ ਕੋਈ ਮਤਲਬ ਇਹਨੂੰ ਅਸੀਂ ਉਹ ਪ੍ਰਚਾਰਨ ਨੂੰ ਬੰਦਾ ਜੋ ਮਰਜ਼ੀ ਇਹਨੂੰ ਗੱਲ ਕਰੀ ਚੱਲੇ, ਪਰ ਇਹਨੂੰ ਅਸੀਂ ਫੇਅਰ ਨਹੀਂ ਜਿਹੜਾ ਹੈਗਾ ਉਹ ਨਹੀਂ ਨਹੀਂ ਕਹਿ ਸਕਦੇ, ਇੰਡੀਪੈਂਡੈਂਟ ਨਹੀਂ ਅਸੀਂ ਕਹਿ
ਹੂੰ ਹੂੰ ਹਾਂ, ਫੇਰ ਤੇ ਹਾਂ ਇਹ ਹਾਂ ਇੰਡੀਪੈਂਡੈਂਟ ਨਹੀਂ ਕਹਿ ਸਕਦੇ। ਹਾਂ ਹਾਂ, ਠੀਕ ਹੈ, ਹਾਂ ਠੀਕ ਹੈ ਮਾਨ ਸਾਹਿਬ, ਆਪਾਂ ਦਰਸ਼ਕਾਂ ਕੋਲ ਫੇਰ ਆਪਾਂ ਅਪੀਲ ਕਰਾਂਗੇ ਵੀ ਤੁਸੀਂ ਸਾਨੂੰ ਇਹ ਗੱਲ 'ਚ ਜੇ ਗਲਤ ਅਸੀਂ ਗੱਲ ਕਰਦੇ ਹਾਂ ਤੇ ਉਹ ਵੀ ਕਿਹੋ, ਹੈਂ, ਤੇ ਜੇ ਸਹੀ ਹੈ ਤੇ ਇਹਨੂੰ ਗਾਂਹ ਦੀ ਗਾਂਹ ਗੱਲ ਨੂੰ ਪਹੁੰਚਾਇਓ ਵੀ ਕਿਤੇ ਕਰਨਾ ਤੇ ਹੈ ਨਹੀਂ, ਕਿਉਂਕਿ ਕਰਨਾ ਅਸੀਂ ਪਹਿਲਾਂ ਕਹਿਤਾ ਵੀ ਇਹ ਕੁਝ ਹੋਣਾ ਨਹੀਂ।
ਬਿਲਕੁਲ। ਉਹ ਵੀ ਉਹ ਵੀ ਦੱਸਿਓ ਬਿਲਕੁਲ, ਇਹਨੂੰ ਗਾਹਾਂ ਪਹੁੰਚਾਇਓ। ਹਾਂ, ਨਹੀਂ ਹੋਣਾ, ਅਸੀਂ ਤਾਂ ਪਹਿਲੇ ਕਿਹਾ
ਕਿਉਂ ਹੋਣਾ ਨਹੀਂ, ਕਿਉਂ ਨਹੀਂ ਹੋਣਾ? ਵੀ ਇਹ ਪਿਛਲੇ ਸਮੇਂ ਤੋਂ ਇੱਦਾਂ ਹੀ ਚੱਲਦਾ ਆ ਤੇ ਇੱਦਾਂ ਹੀ ਚੱਲਣਾ।
ਇਦਾਂ ਹੀ ਚੱਲਣਾ, ਇਦਾਂ ਹੀ ਚੱਲਣਾ
ਹਾਂ ਹਾਂ, ਮਤਲਬ ਲੋਕਾਂ ਦੀ ਤੇ ਗਰਾਊਂਡ ਲੈਵਲ ਤੇ ਗੱਲ ਸੁਣੀਏ ਨਾ, ਉਹ ਆਂਦੇ ਜੇ ਪੰਚਾਇਤਾਂ ਵੀ ਸਰਕਾਰ ਦੀਆਂ ਹੁੰਦੀਆਂ, ਜਿਹੜੀ ਸਰਕਾਰ ਪ੍ਰੈਜ਼ੈਂਟ ਹੋਵੇ, ਤੇ ਜਿਹੜੀਆਂ ਕਾਰਪੋਰੇਸ਼ਨ ਆ ਉਹ ਵੀ ਉਹਦੀਆਂ ਹੁੰਦੀਆਂ ਨੇ, ਤੇ ਫਿਰ ਫੇਰ ਤੇ ਇੰਡੀਪੈਂਡੈਂਟ ਕਿੱਥੇ ਆ, ਫਿਰ ਲੋਕ ਹੀ ਦੱਸ ਦੇਣ, ਹੈ ਨਾ।
ਬਿਲਕੁਲ, ਉਹ ਵੀ ਉਹ ਵੀ ਉਹਨਾਂ ਦੀਆਂ ਹੁੰਦੀਆਂ। ਬਸ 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 ਉਹ ਤਾਂ ਹਰ ਹੀਲੇ
ਜੇ ਆਹ ਗੱਲ ਪਹਿਲਾਂ ਹੀ ਆਪਾਂ ਸੋਚਿਆ ਵੀ ਜਿਹਨੂੰ ਚਾਹੇ ਜਿਹਨੂੰ ਚਾਹਿਆ ਕਾਉਂਸਲਰ ਬਣਾਉਣਾ, ਜਿਹਨੂੰ ਚਾਹਿਆ ਮੇਅਰ ਬਣਾਉਣਾ, ਜਿਹਨੂੰ ਚਾਹਿਆ ਅਸੀਂ ਸਰਪੰਚ ਬਣਾਉਣਾ, ਤੇ ਫੇਰ ਕਿੱਥੋਂ ਇੰਡੀਪੈਂਡੈਂਟ ਤੇ ਮਤਲਬ ਜਿਹੜੀਆਂ ਫੇਰ ਚੋਣਾਂ ਹੋ ਗਈਆਂ।
ਨਾ ਜੀ, ਅੱਜ ਪਾਰਟੀ ਜੋ ਕੱਲ ਕਿਸੇ ਪਾਰਟੀ 'ਚੋਂ ਬੰਦਾ ਲਿਆਂਦਾ, ਅੱਜ ਲਿਆ ਕੇ ਟਿਕਟ ਦਿੱਤੀ ਤਾਂ ਦੂਸਰੇ ਨੂੰ ਪੁੱਛੀ ਜਾਣਾ।
ਹਾਂ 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 ਹਾਂ
ਉਹ ਦਰੀਆਂ ਝਾੜਨ ਵਾਲੇ ਜਿਹੜੇ ਰੱਖੇ ਆ, ਉਹ ਵਿਚਾਰੇ ਆਪਣੀ ਪ੍ਰਾਇਮਰੀ ਮੈਂਬਰਸ਼ਿਪ ਦਿਖਾਲੀ ਜਾਂਦੇ ਰਹਿੰਦੇ ਆ ਵੀ ਅਸੀਂ ਇੰਨੇ ਚਿਰ ਤੋਂ ਪਾਰਟੀ ਦੇ ਨਾਲ ਜੁੜੇ, ਇੰਨੇ ਚਿਰ ਤੋਂ।
ਹਾਂ
ਉਹ ਜਿਹੜਾ ਉਹਨੂੰ ਰਾਤ ਹੀ ਲਿਆ ਕੇ ਤਾਂ ਸਵੇਰੇ ਉਹਦੇ ਗਲ ਲਿਫਾਫਾ ਪਾ ਕੇ ਤਾਂ ਉਹਨੂੰ ਟਿਕਟ ਦੇ ਦਿੰਦੇ ਆ।
ਹਾਂ। ਸਵੇਰੇ ਹਾਂ, ਉਹਨੂੰ ਮੋਹਰੇ ਮਤਲਬ ਉਹਨਾਂ ਦੇ ਉੱਤੇ ਰੱਖ ਦੇਣਾ ਵੀ ਹੁਣ ਇਹਦੇ ਭਾਵੇਂ ਭਾਵੇਂ ਕੁਝ ਸਮਾਂ ਪਹਿਲਾਂ ਜਿਹੜੇ ਉਹ ਪਾਰਟੀ ਦੇ ਕਾਰਕੁਨ ਨੇ ਉਹਨੂੰ ਗਾਲਾਂ ਕੱਢਦੇ ਰਹੇ ਹੋਣ, ਲੜਦੇ ਰਹੇ ਹੋਣ, ਇੱਕ ਦੂਜੇ ਦੇ ਪਰਚੇ ਵੀ ਹੋਣ।
ਦਰੀ ਹਾਂ, ਅੱਲਾ, ਇਹੀ ਵੱਡਾ ਮੁੱਦਾ ਪ੍ਰਵਾਸ ਦਾ। ਉੱਥੇ ਕੀ ਸਾਨੂੰ ਤੁਸੀਂ ਸਮਝਾਈ ਜਾਂਦੇ ਹੋ? ਸਾਨੂੰ ਸਾਰਾ ਕੁਝ ਇਸੇ ਜ਼ਮੀਨੀ ਲੈਵਲ ਦੇ ਉੱਤੇ ਦੇਖਦੇ ਪਏ ਆ।
ਹਾਂ, ਬਿਲਕੁਲ ਬਿਲਕੁਲ।
ਆ ਇੱਕ ਪਾਸਪੋਰਟ ਦਫ਼ਤਰ ਖੋਲ੍ਹਿਆ ਇੱਥੇ ਲੁਧਿਆਣੇ, ਆ ਜਾ ਕੇ ਦੇਖਿਓ, ਤਪਦੀ ਗਰਮੀ 'ਚ ਧਾਲੀਵਾਲ ਸਾਹਿਬ ਸਵੇਰ ਤੋਂ ਲਾਈਨਾਂ ਸ਼ੁਰੂ ਹੋ ਜਾਂਦੀਆਂ, ਸ਼ਾਮ ਤੱਕ ਉਵੇਂ ਹੀ ਲਾਈਨ ਰਹਿੰਦੀ ਹੈ।
ਹੂੰ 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 ਹੂੰ
ਨਾਲੇ ਪਾਸਪੋਰਟ ਬਣਨ ਦੇ ਵਿੱਚ ਦੇਰੀ ਲੱਗਦੀ ਹੈ, ਨਾਲੇ ਪਾਸਪੋਰਟ ਦੇ ਵਿੱਚ ਲਾਟ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ, ਲਾਈਨ ਟੁੱਟਦੀ ਨਹੀਂ।
ਹੂੰ ਹੂੰ
ਧਾਲੀਵਾਲ ਸਾਹਿਬ, ਇਸ ਤਰੀਕੇ ਦੀ ਜਿਹੜੀ ਲਾਈਨ ਹੈ ਉਹ ਲੱਗੀ ਹੈ। ਆਪਾਂ ਗੱਲਾਂ ਕਿਹੜੀਆਂ ਇਹ ਜਿਹੜੀਆਂ ਕਿਹਨਾਂ ਨੂੰ ਸਮਝਾਈ ਜਾਂਦੇ, ਕਿਹਨਾਂ ਨੂੰ ਦੱਸੀ ਜਾਂਦੇ ਆ?
ਆਹੋ ਹਾਂ, ਕਹਿੰਦੇ ਅਜੇ ਪੂਰੀਆਂ ਸਹੂਲਤਾਂ ਮਿਲ ਰਹੀਆਂ ਵਾ, ਮੈਂ ਕਿਸੇ ਨੂੰ ਇੰਨਾ ਇਹ ਤਾਂ ਕਹਿੰਦੇ ਦਫ਼ਤਰਾਂ 'ਚ ਜਾਣ ਦੀ ਲੋੜ ਨਹੀਂ, ਸਰਕਾਰ ਤੁਹਾਡੇ ਦੁਆਰ ਹੈ।
ਵਾਹ ਜੀ ਵਾਹ, ਵਾਹ ਜੀ ਵਾਹ।
ਵਾਹਿਗੁਰੂ ਹਾਜ਼ਰ ਨਾਜ਼ਰ ਹੈ ਜੀ।
ਤੇ ਉੱਥੇ ਆ ਕੇ ਵੇਖੇ ਪਾਸਪੋਰਟ ਦਫ਼ਤਰ ਸਾਰਿਆਂ ਦੇ ਵਿੱਚ ਵੀ ਹੁਣ ਕਿੱਥੇ ਸਰਕਾਰ ਚਲ ਗਈ।
ਉਹ ਪੁੱਛੋ ਤਾਂ ਸਹੀ ਕਿਤੇ ਤੁਸੀਂ ਕਿਤੇ ਜਾ ਕੇ ਉੱਥੇ ਪਾਸਪੋਰਟ ਦਫ਼ਤਰ ਹੀ ਪੁੱਛ ਲਓ ਵੀ ਤੁਸੀਂ ਚੱਲੇ ਕਿਉਂ ਆ, ਜਦ ਤੁਹਾਨੂੰ ਅਸੀਂ ਦੇ ਰਹੇ ਕੈਲੀਫੋਰਨੀਆ, ਜਦ ਬਾਹਰਲੇ ਲੋਕਾਂ ਦਾ ਆ ਕੇ ਨੌਕਰੀ ਇੱਥੇ ਕਰਨੀ ਹੈ ਤਾਂ ਤੁਸੀਂ ਕਿੱਥੇ ਚੱਲੇ ਜੇ ਇੱਥੋਂ ਹੈ?
ਹਾਂ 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 ਬਿਲਕੁਲ ਬਿਲਕੁਲ। ਨਹੀਂ, ਫਿਰ ਪਤਾ ਕੀ ਆ, ਇਹੋ ਜਿਹੇ ਦਫ਼ਤਰ ਜਿਹੜੇ ਆ ਉੱਥੇ ਤੁਸੀਂ ਸਹੂਲਤਾਂ ਤੇ ਬਣਾਓ, ਕਿਸੇ ਦੇ ਬਹਿਣ ਵਾਸਤੇ ਬਣਾ ਲਓ, ਜਗ੍ਹਾ ਬਣਾ ਲਓ ਵੀ ਲੋਕ ਬੈਠਣ, ਗਰਮੀ ਆ ਜਾਂ ਸਰਦੀ ਆ, ਵੀ ਆਪਣੇ ਤਰੀਕੇ ਨਾਲ ਜਿਹਦੀ ਜਿਹਨੂੰ ਆਵਾਜ਼ ਪੈਂਦੀ ਆ ਉਹ ਗਰੁੱਪ ਚੱਲ ਜਾਵੇ ਅੰਦਰ।
ਵਾਹ ਜੀ, ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ। ਨਾ ਉੱਥੇ ਪਾਣੀ ਦਾ ਪ੍ਰਬੰਧ ਹੈ, ਨਾ ਉੱਥੇ ਬੈਠਣ ਦਾ ਪ੍ਰਬੰਧ ਹੈ, ਲਾਈਨਾਂ ਲੱਗੀਆਂ ਦੂਰ ਤੱਕ।
ਹਾਂ ਹਾਂ ਹੂੰ ਹੂੰ
ਅੱਛਾ, ਇਹ ਨਾਲੇ ਇੱਕ ਦਿਨ ਦਾ ਕੰਮ ਨਹੀਂ, ਮੈਂ ਤਾਂ ਕਹਿੰਦਾ ਜੇ ਪਿੰਡ ਪਿੰਡ ਪਾਸਪੋਰਟ ਦਫ਼ਤਰ ਖੁੱਲ ਜਾਣ ਨਾ, ਸਾਰਾ ਪਿੰਡ ਹੀ ਚੜ੍ਹ ਜਾਵੇ ਜਹਾਜ਼।
ਹਾਂ ਹਾਂ
ਇਹ ਤਾਂ ਇਹ ਹਾਲ ਹੋਇਆ ਪਿਆ, ਇਹ ਪਤਾ ਨਹੀਂ ਕੀ ਕੀ ਕਿਹੜਾ ਕੀ ਕਿਹੜਾ ਪੰਜਾਬ ਦੱਸਦੇ ਆ, ਕਿਹੜਾ ਪੰਜਾਬ ਸਾਨੂੰ ਦਿਖਾਈ ਜਾਂਦੇ ਆ।
ਹੂੰ ਹੂੰ।
ਤਾਂ ਦੁੱਖ ਦੀ ਗੱਲ ਹੈ।
ਚਲੋ ਚਲੋ ਠੀਕ ਹੈ ਮਾਨ ਸਾਹਿਬ, ਆਪਣੀ ਜਿਹੜਾ ਮੇਨ ਮੁੱਦਾ ਸੀਗਾ ਜਿਮਨੀ ਚੋਣਾਂ ਦਾ ਸੀਗਾ ਵੀ ਇੰਡੀਪੈਂਡੈਂਟ ਹੋਣੀਆਂ ਚਾਹੀਦੀਆਂ, ਫੇਅਰ ਹੋਣੀਆਂ ਚਾਹੀਦੀਆਂ, ਤੇ ਇੰਡੀਪੈਂਡੈਂਟ ਦਾ ਮਤਲਬ ਇੰਡੀਪੈਂਡੈਂਟ ਹੀ ਹੋਣਾ ਚਾਹੀਦਾ ਤੇ ਫੇਅਰ ਦਾ ਵੀ ਮਤਲਬ ਫੇਅਰ ਹੋਣਾ ਚਾਹੀਦਾ।
ਚਲੋ ਹਾਂ, ਉਹ ਤਾਂ ਕਰ ਲਿਆ ਆਪਾਂ ਜੀ। ਬਿਲਕੁਲ ਹੋਣੀ ਚਾਹੀਦੀ, ਬਿਲਕੁਲ ਹੋਣਾ ਚਾਹੀਦਾ, ਫੇਅਰ ਹੋਣਾ ਚਾਹੀਦਾ।
ਇਹ ਨਹੀਂ ਆ ਵੀ ਸਾਡੇ ਅਸੀਂ ਕਹਿਤਾ ਵੀ ਇਹ ਇੰਡੀਪੈਂਡੈਂਟ ਤੇ ਫੇਅਰ ਹੋ ਗਈਆਂ ਤੇ ਉਹ ਹੋ ਗਈਆਂ,
ਉਹ ਹੋ ਗਈਆਂ, ਸਾਡੇ ਕਹਿਣ ਨਾਲ ਹੋ ਗਈਆਂ, ਐਦਾਂ ਨਹੀਂ।
ਸਾਡੇ ਕਹਿਣ ਨਾਲ ਨਹੀਂ ਆ ਇਹ। ਮਤਲਬ ਜੇ ਪਬਲਿਕ ਦੇ ਵਿੱਚ ਕੋਈ ਮਤਲਬ ਪਬਲਿਕ ਦਾ ਸਾਥ ਲੈਣਾ ਤੇ ਇਹ ਸੋਚਣਾ ਚਾਹੀਦਾ।
ਬਿਲਕੁਲ
ਵੈਸੇ ਤੇ ਸਰਕਾਰ ਨੂੰ ਮੈਂ ਕਹੂੰਗਾ ਵੀ ਆਮ ਆਦਮੀ ਪਾਰਟੀ ਨੂੰ ਵੀ ਇਹ ਚਾਹੀਦਾ ਵੀ ਵੇਖ ਲਓ ਅਸੀਂ ਕਰਾਈਆਂ ਇੰਡੀਪੈਂਡੈਂਟ, ਅਸੀਂ ਨਾ ਸਾਡਾ ਕੋਈ ਵਜ਼ੀਰ ਗਿਆ ਵਾ ਉੱਥੇ, ਨਾ ਸਾਡਾ ਕੋਈ ਐਮ ਐਲ ਏ ਗਿਆ, ਨਾ ਮੈਂ ਗਿਆ, ਤੇ ਵੇਖ ਲਓ ਜਿਮਨੀ ਚੋਣਾਂ ਅਸੀਂ ਫੇਰ ਜਿੱਤ ਲਈਆਂ।
ਮੁੱਦਾ ਮੁੱਦਾ ਆਧਾਰ ਤਾਂ ਅਸੀਂ ਚੋਣ ਲੜੀ ਹੈ, ਆਹ ਦੇਖ ਲਓ ਅਸੀਂ ਜਿੱਤ ਗਏ।
ਹਾਂ, ਮੁੱਦੇ ਦੇ ਉੱਤੇ ਜਿੱਤੀਆਂ, ਜਿੱਤ ਗਿਆ, ਠੀਕ ਹੈ ਜੀ।
ਕਰਾ ਲਓ ਕਿਤੇ ਕਿਤੇ ਪਤਾ ਲੱਗ ਜਾਵੇ ਕਿਤੇ ਹੈ।
ਆਹੋ ਸਹੀ ਗੱਲ ਆ। ਠੀਕ ਹੈ ਮਾਨ ਸਾਹਿਬ, ਆਪਾਂ ਦਰਸ਼ਕਾਂ ਕੋਲ ਇਜਾਜ਼ਤ ਲਈਏ ਤੇ ਫਿਰ ਆਪਾਂ ਦਰਸ਼ਕਾਂ ਨੂੰ ਅਪੀਲ ਹੀ ਕਰੀਏ ਵੀ ਭਾਈ ਇਹਦੇ 'ਚ ਆਪਣੇ ਵਿਚਾਰ ਜ਼ਰੂਰ ਦਿਓ।
ਬਹੁਤ ਧੰਨਵਾਦ ਨਾ ਜੀ, ਅਪੀਲ ਹੈ ਜੀ ਬਿਲਕੁਲ ਜ਼ਰੂਰ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਇਹ ਮਤਲਬ ਤੁਹਾਡੀ ਭਾਗੀਦਾਰੀ ਦੇ ਨਾਲ ਹੀ ਸਾਡੀ ਆਵਾਜ਼ ਜਿਹੜੀ ਹੈਗੀ ਆ ਉਹ ਜਿਹੜੀ ਉੱਪਰ ਤੱਕ ਜਾਊਗੀ।
ਹਾਂ ਠੀਕ ਹੈ। ਹਾਂ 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 ਬਿਲਕੁਲ ਬਿਲਕੁਲ, ਹੋਣਾ ਹੈ ਨਹੀਂ। ਹਾਂ ਠੀਕ ਹੈ, ਹਾਂ ਠੀਕ ਹੈ ਜੀ, ਧੰਨਵਾਦ ਧੰਨਵਾਦ, ਹਾਂ ਧੰਨਵਾਦ ਜੀ।
ਹੋਣਾ ਹੈ ਨਹੀਂ, ਇਹ ਅਸੀਂ ਵਾਰ-ਵਾਰ ਕਹੀ ਜਾਂਦੇ। ਠੀਕ ਹੈ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ।